ਦੋਸਤੋ, ਪਿਛਲੇ ਵੀਡੀਓ 'ਚ ਅਸੀਂ ਗੱਲ ਕੀਤੀ ਸੀ, ਗੁਰੂ ਸਾਹਿਬ ਨੇ ਆਪਣੇ ਜਨਮ ਦੀ ਕਥਾ ਦਾ ਵਰਣਨ ਕੀਤਾ ਸੀ ਕਿ ਕਿਸ ਤਰ੍ਹਾਂ ਪਰਮਾਤਮਾ ਨੇ ਉਹਨਾਂ ਨੂੰ ਸੰਸਾਰ ਤੇ ਭੇਜਿਆ, ਕਿਉਂ ਭੇਜਿਆ, ਕੀ ਕਹਿ ਕੇ ਭੇਜਿਆ ਤੇ ਉਹਨਾਂ ਨੇ ਪਰਮਾਤਮਾ ਨੂੰ ਅੱਗੋਂ ਕੀ ਕਿਹਾ। ਤੇ ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਗੁਰੂ ਸਾਹਿਬ ਨੇ ਉੱਥੇ ਕੁਛ ਆਪਣੀ ਲਾਈਫ ਦੇ, ਆਪਣੀ ਜ਼ਿੰਦਗੀ ਦੇ ਯੁੱਧ ਜਿਹੜੇ ਉਹਨਾਂ ਦੇ ਸਾਹਮਣੇ ਹੋਏ ਜਾਂ ਉਹਨਾਂ ਵੱਲੋਂ ਕੀਤੇ ਗਏ, ਉਹ ਯੁੱਧਾਂ ਦਾ ਵਰਣਨ ਕਰਾਂਗੇ। ਤੇ ਚਲੋ ਦੋਸਤੋ, ਸਟਾਰਟ ਕਰਦੇ ਹਾਂ ਜਲਦੀ ਨਾਲ ਅੱਜ ਦਾ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਨੇ ਰਾਜ ਸਾਜ ਹਮ ਪਰ ਜਬ ਆਇਓ, ਕਿ ਜਦੋਂ ਮੇਰੇ ਤੇ ਰਾਜ ਸਾਜ ਦੀ, ਕੰਮਕਾਜ ਦੀ ਜ਼ਿੰਮੇਵਾਰੀ ਆਈ, ਜਥਾ ਸਖਤ ਤਬ ਧਰਮ ਚਲਾਇਓ, ਫਿਰ ਯਥਾ ਸ਼ਕਤੀ ਅਸੀਂ ਧਰਮ ਦਾ ਪ੍ਰਚਲਨ ਕੀਤਾ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਭਾਂਤ ਭਾਂਤ ਦੇ ਖੇਡੇ ਸ਼ਿਕਾਰ। ਮਾਰੇ ਰੀਛ ਰੋਜ਼ ਚੰਖਾਰਾ, ਤੇ ਰਿੱਛ, ਨੀਲਗਾਏ, ਬਾਰਾਸਿੰਗਾ ਆਦਿ ਅਸੀਂ ਮਾਰੇ। ਦੇਸ ਚਾਲ ਹਮ ਤੇ ਪੁਨ ਭਈ, ਫਿਰ ਸਾਨੂੰ ਅਨੰਦਪੁਰ ਸਾਹਿਬ ਤੋਂ ਜਾਣਾ ਪਿਆ। ਸ਼ਹਿਰ ਪਾਵਟਾ ਕੀ ਸੁਧ ਲਈ, ਫਿਰ ਅਸੀਂ ਪਾਵਟਾ ਸ਼ਹਿਰ ਵੱਲ ਗਏ, ਉਧਰ ਦੀ ਸੁੱਧ ਲਈ, ਉਧਰ ਦਾ ਰਾਹ ਫੜਿਆ। ਕਲਿੰਦਰੀ ਤਟ ਕਰੇ ਬਿਲਾਸਾ, ਕਲਿੰਦਰੀ ਯਾਨੀ ਯਮੁਨਾ ਦੇ ਕੰਢੇ ਤੇ ਜਾ ਕੇ ਅਸੀਂ ਆਨੰਦ ਲਿਆ। ਅਨੇਕ ਭਾਂਤ ਕੇ ਪੇਖ ਤਮਾਸ਼ਾ, ਕਿ ਅਨੇਕ ਭਾਂਤ ਦੇ ਵੱਖ ਵੱਖਰੇ ਜਿਹੜੇ ਹਨ ਤਮਾਸ਼ੇ ਵੇਖੇ ਹਨ। ਤਹਿ ਕੇ ਸਿੰਘ ਘਨੇ ਚੁਣ ਮਾਰੇ, ਉੱਥੋਂ ਦੇ ਅਸੀਂ ਕਈ ਸ਼ੇਰ ਚੁਣ ਕੇ ਮਾਰੇ। ਰੋਜ਼ ਰੀਛ ਬਹੁ ਭਾਂਤ ਬਿਦਾਰੇ, ਰੋਜ਼ ਨੀਲਗਾਂ ਤੇ ਰਿੱਛ ਅਸੀਂ ਕਈ ਤਰ੍ਹਾਂ ਦੇ ਮਾਰੇ। ਫਤਿਹ ਸ਼ਾਹ ਕੋਪਾ ਤਬ ਰਾਜਾ, ਫਤਿਹ ਸ਼ਾਹ ਜਿਹੜਾ ਉੱਥੋਂ ਦਾ ਰਾਜਾ ਸੀ ਉਹ ਸਾਡੇ ਉੱਤੇ ਕ੍ਰੋਧਿਤ ਹੋ ਗਿਆ। ਲੋਹ ਪਰਾ ਹਮਸੋ ਬਿਨ ਕਾਜਾ, ਫਿਰ ਉਹਨੇ ਬਿਨਾਂ ਕਿਸੇ ਕਾਰਨ ਦੇ ਸਾਡੇ ਨਾਲ ਜੰਗ ਸ਼ੁਰੂ ਕਰਤੀ, ਵੈਰ ਲੈ ਲਿਆ। ਫਿਰ ਗੁਰੂ ਸਾਹਿਬ ਇਸ ਜੰਗ ਦਾ ਥੋੜ੍ਹਾ ਜਿਹਾ ਵਰਣਨ ਕਰਦੇ ਹਨ। ਇਸ ਜੰਗ ਦਾ ਨਾਮ ਹੈ ਭੰਗਾਣੀ ਦਾ ਯੁੱਧ, ਬਹੁਤ ਹੀ ਮਸ਼ਹੂਰ ਹੈ। ਤੇ ਕਹਿੰਦੇ ਹਨ, ਤਹਾ ਸਾਹ ਸਿਸਰਾਹ ਸੰਗਰਾਮ ਕੋਪੇ, ਪੰਚ ਵੀਰ ਬੰਕੇ ਪ੍ਰਿਥੀ ਪਾਏ ਰੋਪੇ। ਸ੍ਰੀ ਸੰਗੋ ਸ਼ਾਹ ਕ੍ਰੋਧ ਚ ਆ ਗਏ ਤੇ ਪੰਜ ਜਿਹੜੇ ਬੰਕੇ ਵੀਰ ਹੀ ਪ੍ਰਿਥੀ ਰਾਏ ਆਦਿ, ਉਹ ਜਿਹੜੇ ਸੀ ਉਹਨਾਂ ਨੇ ਧਰਤੀ ਤੇ ਪੈਰ ਜਮਾ ਲਏ। ਹਠੀ ਜੀਤ ਮਲੰਗ ਸੋ ਗਾਜੀ ਗੁਲਾਬੰਗ, ਜੀਤ ਮਲ ਹਠੀ ਸੀ ਤੇ ਗਾਜੀ ਗੁਲਾਬੰਗ, ਗਾਜੀ ਮਤਲਬ ਹੁੰਦਾ ਬਹੁਤ ਵੱਡੇ ਯੋਧਿਆਂ ਨੂੰ ਗਾਜੀ ਕਿਹਾ ਜਾਂਦਾ, ਜਿਹਨੇ ਬਹੁਤ ਇਲਾਕਾ ਜਿੱਤਿਆ ਹੋਵੇ। ਰਣੰਗ ਦੇਖੀਐ ਰੰਗ ਰੂਪ ਸੁਹਾਵੰ, ਹਠਿਓ ਮਾਹਰੀ ਚੰਦੈਂ ਗੰਗਾ ਰਾਮੰ। ਮਾਹਰੀ ਚੰਦ ਜਿਹੜਾ ਹਠੀਲਾ ਸੀ ਤੇ ਗੰਗਾ ਰਾਮ ਵੀ ਸੀ, ਜਿਹਨੇ ਕੀਤੀਆਂ ਜੀਤੀਆਂ ਫੌਜ ਤਾਮੰ, ਜਿਹਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਫੌਜਾਂ ਜਿੱਤੀਆਂ ਸਨ। ਕੁਪੇ ਲਾਲ ਚੰਦ ਕੀਏ ਲਾਲ ਰੂਪੰ, ਜਿਹੜੇ ਲਾਲ ਚੰਦ ਸੀ ਉਹ ਵੀ ਗੁੱਸੇ 'ਚ ਲਾਲ ਹੋ ਗਏ। ਜਿਹਨੇ ਗਜੀਆਂ ਸਰਬ ਸਿੰਘ ਅਨੂਪੰਗ, ਜਿਨ੍ਹਾਂ ਨੇ ਅਨੂਪਮ ਜਿਹੜੇ ਜਿਨ੍ਹਾਂ ਦੇ ਬਾਰੇ ਕਿਹਾ ਨਹੀਂ ਜਾ ਸਕਦਾ, ਇਹੋ ਜਿਹੇ ਸ਼ੇਰਾਂ ਦਾ ਵੀ ਅਹੰਕਾਰ ਤੋੜਿਆ ਸੀ।
ਇਹ ਦੋਸਤੋ ਜਿਹੜਾ ਯੁੱਧ ਸੀ ਇਹ ਪਾਉਂਟਾ ਸਾਹਿਬ ਦੀ ਧਰਤੀ ਵਿਖੇ ਹੋਇਆ, ਰਾਜਾ ਫਤਿਹ ਸ਼ਾਹ ਨਾਲ ਸੀ। ਉਸ ਦੇ ਨਾਲ ਕੁਝ ਪਠਾਣ ਤੇ ਹਰੀ ਚੰਦ ਸੀ ਤੇ ਗੁਰੂ ਜੀ ਵੱਲੋਂ ਜਿਹੜੇ ਮੈਂ ਤੁਹਾਨੂੰ ਦੱਸੇ ਨਾਮ ਸੰਗੋ ਸ਼ਾਹ, ਜੀਤਮਲ, ਕਿਰਪਾਲ ਦਾਸ, ਗੰਗਾ ਰਾਮ ਆਦਿ, ਇਹ ਜਿਹੜੇ ਸਿੱਖ ਗੁਰੂ ਸਾਹਿਬ ਦੇ ਵੱਲੋਂ ਲੜ ਰਹੇ ਸਨ। ਤੇ ਦੋਸਤੋ ਹਰੀ ਚੰਦ ਨੇ ਯੁੱਧ ਕਰਦੇ ਸਮੇਂ ਗੁਰੂ ਸਾਹਿਬ ਦੇ ਉੱਤੇ ਜਿਹੜੇ ਹਨ ਤੀਰ ਚਲਾਏ ਹਨ, ਇੱਕ ਦੋ ਤੇ ਗੁਰੂ ਸਾਹਿਬ ਨੇ ਬਚਾ ਲਿਆ ਨਾ। ਫਿਰ ਕਹਿੰਦੇ ਹਨ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਜਦੋਂ ਮੈਨੂੰ ਬਾਣ ਲੱਗਾ ਤੇ ਫਿਰ ਮੇਰਾ ਜਿਹੜਾ ਹੀ ਰੋਸ਼ ਹੀ ਗੁੱਸਾ ਜਾਗ ਗਿਆ। ਕਰ ਲੈ ਕਮਾਣੰਗ ਹਨੰਗ ਬਾਣ ਤਾਨੰਗ, ਹੱਥ ਵਿੱਚ ਕਮਾਨ ਲੈ ਲਈ ਤੇ ਤੀਰ ਖਿੱਚ ਲਿਆ ਤੇ ਤੀਰ ਚਲਾਏ ਮੈਂ। ਸਭੇ ਵੀਰ ਧਾਏ ਸਰੋਹੰਗ ਚਲਾਏ, ਸਾਰੇ ਵੀਰ ਜਿਹੜੇ ਸਨ ਭੱਜ ਗਏ ਜਦੋਂ ਅਸੀਂ ਤੀਰ ਚਲਾਏ। ਤਬੇ ਤਾਕ ਬਾਣੰਗ ਹਨਿਓ ਏਕ ਜਵਾਨੰਗ, ਫਿਰ ਅਸੀਂ ਖਿੱਚ ਕੇ ਤੀਰ ਚਲਾਇਆ ਤੇ ਫਿਰ ਇੱਕ ਜਵਾਨ ਜਿਹੜਾ ਸੀ ਉਹ ਉੱਥੇ ਬਾਣ ਦਾ ਸ਼ਿਕਾਰ ਹੋ ਕੇ ਮਰ ਗਿਆ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਹਰੀ ਚੰਦ ਨੂੰ ਮਾਰ ਲਿਆ, ਯੋਧਿਆਂ ਨੂੰ ਲਤਾੜਿਆ। ਸੁ ਕਰੋੜ ਰਾਇੰਗ ਵਹਿ ਕਾਲ ਘਾਇੰਗ, ਕਰੋੜ ਨਾਂ ਦਾ ਰਾਜਾ ਹੀ ਉਹਨੂੰ ਵੀ ਕਾਲ ਨੇ ਮਾਰ ਦਿੱਤਾ। ਇਸ ਤਰ੍ਹਾਂ ਹੀ ਗੁਰੂ ਸਾਹਿਬ ਦੱਸਦੇ ਹਨ ਕਿ ਹਰੀ ਚੰਦ ਨੂੰ ਅਸੀਂ ਮਾਰ ਦਿੱਤਾ ਤੇ ਜਿਹੜਾ ਲਾਸਟ ਵਿੱਚ ਫਤਿਹ ਸ਼ਾਹ ਜਿਹੜਾ ਰਾਜਾ ਸੀ ਉਹ ਜੰਗ ਛੱਡ ਕੇ ਭੱਜ ਗਿਆ ਤੇ ਸਾਡੀ ਜਿਹੜੀ ਹੈ ਜੰਗ ਦੇ ਵਿੱਚ, ਭੰਗਾਣੀ ਦੇ ਜੰਗ ਦੇ ਵਿੱਚ ਸਾਡੀ ਜਿੱਤ ਹੋਈ। ਫਿਰ ਅੱਗੇ ਨਦੌਣ ਯੁੱਧ ਦਾ ਵਰਣਨ ਕਰਦੇ ਹਨ ਕਿ ਇਹ ਯੁੱਧ ਜਿਹੜਾ ਸੀ ਅਲਫ ਖਾਨ ਤੇ ਕਹਿਲੂਰ ਦੇ ਰਾਜੇ ਭੀਮ ਚੰਦ ਵਿਚਕਾਰ ਹੋਇਆ ਹੈ ਤੇ ਗੁਰੂ ਜੀ ਨੂੰ ਉਸਨੇ ਮਦਦ ਲਈ ਬੁਲਾਇਆ ਸੀ ਅਤੇ ਅੰਤ ਵਿੱਚ ਅਲਫ ਖਾਨ ਭੱਜ ਗਿਆ ਤੇ ਭੀਮ ਚੰਦ ਨੇ ਮੀਆਂ ਖਾਨ ਨਾਲ ਸੰਧੀ ਕਰ ਲਈ। ਫਿਰ ਗੁਰੂ ਸਾਹਿਬ ਕਹਿੰਦੇ ਨੇ ਕਿ ਬਹੁਤ ਸਾਲ ਇੱਦਾਂ ਹੀ ਬੀਤ ਗਏ, ਬਹੁਤ ਬਰਖ ਇਹ ਭਾਤ ਬਿਤਾਏ, ਚੁਣ ਚੁਣ ਚੋਰ ਸਭੇ ਗਹਿਕਾਏ। ਜਦੋਂ ਅਸੀਂ ਅਨੰਦਪੁਰ 'ਚ ਰਹਿੰਦੇ ਸੀ ਤੇ ਬਹੁਤ ਸਾਲ ਬੀਤ ਗਏ ਤੇ ਅਸੀਂ ਇੱਦਾਂ ਹੀ ਫੜ ਫੜ ਕੇ ਕਈ ਚੋਰ ਮਾਰਤੇ। ਕੇਤਕ ਭਾਜ ਸ਼ਹਿਰ ਤੇ ਗਏ, ਕਈ ਸ਼ਹਿਰ ਤੋਂ ਭੱਜ ਗਏ। ਭੂਖ ਮਰਤ ਫਿਰ ਆਵਤ ਭਏ, ਕਈ ਭੁੱਖੇ ਮਰਦੇ ਫਿਰ ਆ ਗਏ ਵਾਪਸ। ਤਬਲੋ ਖਾਨ ਦਿਲਾਵਰ ਆਏ, ਪੂਤ ਆਪਨ ਹਮ ਔਰ ਪਠਾਏ। ਫਿਰ ਦਿਲਾਵਰ ਖਾਨ ਨੇ ਆਪਣਾ ਮੁੰਡਾ ਸਾਡੇ ਵੱਲ ਭੇਜਿਆ। ਦਵੈਕ ਘੜੀ ਬੀਤੀ ਨਿਸ ਜਬੇ, ਚੜਤ ਕਰੀ ਖਾਨਨ ਮਿਲਤਵੇ। ਦੋ ਕੁ ਘੜੀਆਂ ਜਦੋਂ ਰਾਤ ਦੀਆਂ ਬੀਤੀਆਂ ਤੇ ਉਹਨਾਂ ਖਾਨਾਂ ਨੇ ਮਿਲ ਕੇ ਸਾਡੇ ਉੱਤੇ ਚੜ੍ਹਾਈ ਕਰ ਦਿੱਤੀ। ਤੇ ਫਿਰ ਅੱਗੇ ਦੱਸਦੇ ਹਨ ਕਿ ਜਦੋਂ ਉਹਨਾਂ ਸਾਡੇ ਉੱਤੇ ਚੜ੍ਹਾਈ ਕੀਤੀ, ਉਸਨੇ ਆਪਣਾ ਸਾਹਿਬਜ਼ਾਦਾ ਅੱਗੇ ਤੋਰਿਆ ਸੀ। ਨਦੀ ਪਾਰ ਕਰਦੇ ਸਮੇਂ ਉਹ ਠੰਡੇ ਪਾਣੀ ਦੇ ਵਿੱਚ ਪਿੰਗਲੇ ਬਣ ਗਏ, ਉਹਨਾਂ ਦੇ ਹੱਥ ਪੈਰ ਜਿਹੜੇ ਸੀ ਕੰਮ ਕਰਨੇ ਬੰਦ ਕਰ ਗਏ ਤੇ ਫਿਰ ਉਹ ਬਿਨਾਂ ਸ਼ਸਤਰ ਚਲਾਏ ਹੀ ਉੱਥੋਂ ਭੱਜ ਗਏ ਤੇ ਸਾਡਾ ਜਿਹੜਾ ਸੀ ਯੁੱਧ ਟਲ ਗਿਆ। ਉਹਦੇ ਬਾਅਦ ਗੁਰੂ ਸਾਹਿਬ ਹੁਸੈਨੀ ਯੁੱਧ ਦਾ ਵਰਣਨ ਕਰਦੇ ਹਨ ਕਿ ਸਾਹਿਬਜ਼ਾਦਾ ਜਦੋਂ ਵਾਪਸ ਚਲ ਗਿਆ ਉੱਥੋਂ ਬਿਨਾਂ ਲੜੇ ਤੇ ਉਸ ਨੂੰ ਜਦੋਂ ਵੇਖਿਆ ਉਹਦੇ ਪਿਓ ਅਫਜ਼ਲ ਸਿੰਘ ਨੇ ਤੇ ਉਹ ਵੇਖ ਕੇ ਹੁਸੈਨੀ ਯੁੱਧ ਦੀ ਤਿਆਰੀ ਕਰ ਲਈ ਅਤੇ ਰਸਤੇ ਵਿੱਚ ਬਹੁਤ ਲੁੱਟ ਮਾਰ ਕੀਤੀ। ਜਦੋਂ ਉਹ ਅਨੰਦਪੁਰ ਸਾਹਿਬ ਨੂੰ ਆਏ, ਕਈ ਪਹਾੜੀ ਜਿਹੜੇ ਸੀ ਰਾਜੇ ਤੇ ਕਈ ਲੁਕ ਗਏ ਤੇ ਕਈ ਜਿਹੜੇ ਪਿੰਡ ਸੀ ਉਹਨਾਂ ਨੇ ਪਹਾੜੀ ਇਲਾਕੇ ਦੇ ਉਹ ਲੁੱਟ ਲਏ ਤੇ ਉੱਥੋਂ ਦੇ ਪਹਾੜੀ ਜਿਹੜੇ ਰਾਜੇ ਸੀ ਰਾਮ ਸਿੰਘ ਤੇ ਗੁਲੇਰੀਆ ਹੁਸੈਨ ਨੂੰ ਮਿਲਣ ਗਏ ਭੀਮ ਚੰਦ ਤੇ ਕਿਰਪਾਲ ਚੰਦ ਆਦਿ ਵੀ ਉਸ ਕੋਲ ਧਨ ਲੈ ਕੇ ਗਏ, ਪਰ ਰਾਜੇ ਧਨ ਲੈ ਕੇ ਪਰਤ ਆਏ। ਹੁਸੈਨੀ ਨੇ ਉਹਨਾਂ ਨਾਲ ਬਹੁਤ ਮਤਲਬ ਹੰਕਾਰੀ ਜਿਹੜਾ ਸੀ ਤਰੀਕੇ ਨਾਲ ਸਲੂਕ ਕੀਤਾ। ਉਹਨਾਂ ਨੂੰ ਉਹ ਕੁਝ ਸਮਝਦਾ ਨਹੀਂ ਸੀ, ਉਹਨੂੰ ਹੰਕਾਰ ਹੋ ਗਿਆ ਸੀ ਕਿ ਇਹ ਮੇਰੇ ਕੋਲ ਧਨ ਲੈ ਕੇ ਆਏ ਆ, ਮਤਲਬ ਹੁਣ ਇਹਨਾਂ ਨੇ ਮੇਰੀ ਈਨ ਮੰਨ ਲਈ ਆ। ਤੇ ਗੁੱਸੇ ਵਿੱਚ ਕੀ ਆ ਕੇ ਹੁਸੈਨੀ ਨੇ ਗੋਪਾਲ ਜਿਹੜਾ ਰਾਜਾ ਸੀ ਉਹਦੇ ਉੱਤੇ ਹਮਲਾ ਕਰ ਦਿੱਤਾ। ਗੋਪਾਲ ਨੇ ਭੀਮ ਚੰਦ ਕੋਲ ਮੰਗੀ ਮਦਦ, ਪਰ ਉਹਨਾਂ ਨੇ ਮਦਦ ਨਹੀਂ ਦਿੱਤੀ ਉਸ ਨੂੰ। ਤੇ ਜਿਹੜੇ ਰਾਜਪੂਤ ਰਾਜੇ ਵੀ ਲੜ ਰਹੇ ਸਨ ਚੰਦੇਲ ਦੇ, ਉਹ ਵੀ ਹੁਸੈਨੀ ਵੱਲੋਂ ਲੜ ਰਹੇ ਸੀ ਤੇ ਬਹੁਤ ਭਿਆਨਕ ਯੁੱਧ ਹੋ ਗਿਆ। ਇਹਦੇ ਵਿੱਚ ਹੁਸੈਨੀ ਮਾਰਿਆ ਗਿਆ। ਤੇ ਫਿਰ ਗੁਰੂ ਸਾਹਿਬ ਕਹਿੰਦੇ ਹਨ ਕਿ ਆਏ ਤੇ ਉਹ ਸਾਡੇ ਵੱਲ ਸੀ, ਪਰ ਉਹ ਰਾਜਿਆਂ ਨਾਲ ਲੜਨ ਕਰਕੇ ਉਹ ਆਪਸ 'ਚ ਹੀ ਉਲਝਦੇ ਰਹਿ ਗਏ ਤੇ ਸਾਨੂੰ ਜਿਹੜਾ ਸੀ ਸਾਡੇ ਨਗਰ ਨੂੰ ਸਾਨੂੰ ਪਰਮਾਤਮਾ ਨੇ ਰੱਖ ਲਿਆ ਤੇ ਜਿਹੜੇ ਮਾੜੇ ਲੋਕ ਸੀ ਉਹ ਕਾਲ ਦੇ ਵੱਸ ਪੈ ਗਏ। ਜਦੋਂ ਹੁਸੈਨੀ ਵੀ ਮਾਰਿਆ ਗਿਆ ਤੇ ਫਿਰ ਉਸਨੇ ਹੋਰ ਵੀ ਆਪਣਾ ਦਲ ਭੇਜਿਆ ਤੇ ਜਿਹੜੇ ਪਹਾੜੀ ਰਾਜੇ ਸੀ ਇਹਨਾਂ ਨੇ ਵੀ ਆਪਣਾ ਜੁਝਾਰ ਸਿੰਘ ਨਾਂ ਦਾ ਯੋਧਾ ਭੇਜਿਆ ਤੇ ਇਹ ਵੀ ਜਾ ਕੇ ਉਹਨਾਂ ਨਾਲ ਬਹੁਤ ਇਹਨੇ ਭਾਰੀ ਯੁੱਧ ਕੀਤਾ ਤੇ ਅੰਤ ਦੇ ਵਿੱਚ ਉਹ ਵੀ ਸਵਰਗ ਨੂੰ ਸਿਧਾਰ ਗਿਆ। ਜਦੋਂ ਇਹ ਸਭ ਵੇਖਿਆ, ਔਰੰਗਜ਼ੇਬ ਜਿਹੜਾ ਸੀ ਉਸ ਟਾਈਮ ਭਾਰਤ ਦਾ ਬਾਦਸ਼ਾਹ ਸੀ ਤੇ ਉਸਨੇ ਫਿਰ ਆਪਣੇ ਮੁੰਡੇ ਨੂੰ ਮਦਰ ਦੇਸ਼ ਵੱਲ ਭੇਜਿਆ। ਮਦਰ ਦੇਸ਼ ਜਾਣੀ ਪੰਜਾਬ ਵੱਲ ਭੇਜਿਆ ਕਿ ਜਾਓ ਤੁਸੀਂ ਜਾ ਕੇ ਮਸਲਾ ਜਿਹੜਾ ਹੈ ਉਹ ਸੁਲਝਾ ਕੇ ਆਓ ਤੇ ਜਿਹੜੇ ਵੀ ਬੰਦੇ ਹਨ ਬਾਗੀ ਉਹਨਾਂ ਨੂੰ ਦੰਡ ਦਿਓ। ਤੇ ਗੁਰੂ ਸਾਹਿਬ ਕਹਿੰਦੇ ਨੇ ਇਹ ਬਿਧ ਸੋ ਬਧ ਭਇਓ ਜੁਝਾਰਾ, ਇੱਦਾਂ ਜਿਹੜਾ ਹੀ ਜੁਝਾਰ ਸਿੰਘ ਜਿਹੜਾ ਉਹ ਮਾਰਿਆ ਗਿਆ। ਆਨ ਬਸੇ ਤਬ ਧਾਮ ਲੁਝਾਰਾ, ਜਿਹੜੇ ਸੀ ਬਾਕੀ ਜਿਹੜੇ ਬਚੇ ਖੁਚੇ ਲੜਾਕੇ ਸੀ ਉਹ ਆ ਕੇ ਆਪਣੇ ਘਰ ਵਿੱਚ ਆ ਕੇ ਬਹਿ ਗਏ। ਤਬ ਔਰੰਗ ਮਨ ਮਹਿ ਰਿਸਾਵਾ, ਜਿਹੜੇ ਔਰੰਗਜ਼ੇਬ ਸੀ ਉਹਦੇ ਮਨ ਵਿੱਚ ਬਹੁਤ ਗੁੱਸਾ ਆਇਆ। ਮਦਰ ਦੇਸ਼ ਕੋ ਪੂਤ ਪਟਾਵਾ, ਉਹਨੇ ਆਪਣੇ ਮਦਰ ਦੇਸ਼ ਨੂੰ ਆਪਣਾ ਪੁੱਤ ਭੇਜਿਆ। ਤਿਹ ਆਵਤ ਸਭ ਲੋਕ ਡਰਾਨੇ, ਉਹਦੇ ਆਉਣ ਨਾਲ ਸਾਰੇ ਲੋਕ ਡਰ ਗਏ। ਬੜੇ ਬੜੇ ਗਿਰ ਹੇਰ ਲੁਕਾਨੇ, ਵੱਡੇ ਵੱਡੇ ਰਾਜੇ ਜਾ ਕੇ ਪਹਾੜਾਂ 'ਚ ਲੁਕ ਗਏ। ਹਮਹੂ ਲੋਗਨ ਅਧਿਕ ਡਰਾਇਓ, ਸਾਨੂੰ ਵੀ ਲੋਕਾਂ ਨੇ ਬਹੁਤ ਡਰਾਇਆ। ਕਾਲ ਕਰਮ ਕੋ ਮਰਮ ਨਾ ਪਾਇਓ, ਪਰ ਕਾਲ ਦਾ ਮਰਮ ਉਹ ਨਹੀਂ ਸਮਝਦੇ ਸੀ। ਕਿਤਕ ਲੋਕ ਤਜ ਸੰਗ ਸਿਧਾਰੇ, ਸਾਡਾ ਸਾਥ ਛੱਡ ਕੇ ਜਿਹੜੇ ਸਾਡੇ ਸਿੱਖ ਸੀ ਉਹ ਕਈ ਭੱਜ ਗਏ ਛੱਡ ਕੇ ਸਾਥ ਸਾਡਾ। ਜਾਏ ਬਸੇ ਗਿਰਵਰ ਜੈ ਭਾਰੇ, ਵੱਡੇ ਪਹਾੜਾਂ ਦੇ ਵਿੱਚ ਜਾ ਕੇ ਵਸ ਗਏ। ਚਿੱਤ ਮੁਜੀਅਨ ਕੋ ਅਧਿਕ ਡਰਾਨਾ, ਕਾਇਰਾਂ ਦਾ ਜਿਹੜਾ ਚਿੱਤ ਸੀ ਨਾ ਉਹ ਬਹੁਤ ਭੈਭੀਤ ਹੋ ਗਿਆ। ਤਿਨੇ ਉਬਾਰਨਾ ਆਪਣਾ ਜਾਣਾ। ਤਉ ਔਰੰਗ ਜੀ ਮਾਝ ਰਿਸਾਏ, ਏਕ ਅਹਿਦੀਆ ਇਹਾ ਪਠਾਏ। ਫਿਰ ਔਰੰਗਜ਼ੇਬ ਨੂੰ ਗੁੱਸਾ ਚੜ੍ਹਿਆ ਤੇ ਉਹਨੇ ਅਨੰਦਪੁਰ ਇੱਕ ਅਹਿਦੀਆ, ਅਹਿਦੀਆ ਹੁੰਦਾ ਜਿਹੜਾ ਟੈਕਸ ਕਲੈਕਸ਼ਨ ਕਰਦਾ, ਉਹ ਭੇਜਿਆ। ਹਮ ਤੇ ਭਾਜ ਬੇਮੁਖ ਜੇ ਗਏ, ਤਿਨਕੇ ਧਾਮ ਗਿਰਾਵਤ ਪਏ। ਉਹ ਜਿਹੜੇ ਭੱਜ ਗਏ ਸੀ ਨਾ ਉਹਨਾਂ ਦੇ ਸਾਰਿਆਂ ਦੇ ਉਹਨੇ ਘਰ ਤੋੜਨੇ ਸ਼ੁਰੂ ਕਰ ਦਿੱਤੇ। ਜਿਹੜਾ ਅਹਿਦੀਆ ਟੈਕਸ ਕਲੈਕਸ਼ਨ ਵਾਲਾ ਉਹਨੇ ਟੈਕਸ ਕਲੈਕਟਰ ਭੇਜਿਆ ਸੀ ਔਰੰਗਜ਼ੇਬ ਨੇ। ਫਿਰ ਅੱਗੇ ਬੜੀ ਸੋਹਣੀ ਲਾਈਨ ਲਿਖਦੇ ਹਨ ਬਾਬਾ ਜੀ, ਬਾਬੇ ਕੇ ਬਾਬਰ ਕੇ ਦਊ ਆਪ ਕਰੇ ਪਰਮੇਸ਼ਰ ਸੋ। ਕਿ ਬਾਬੇ ਦੇ ਵੀ ਤੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਗੱਦੀਦਾਰ ਨੇ ਜਾਂ ਵੰਸ਼ਜ ਗੁਰੂ ਗੋਬਿੰਦ ਸਿੰਘ ਜੀ ਆਪਣੇ ਆਪ ਨੂੰ ਕਹਿ ਰਹੇ ਨੇ ਆਪ, ਤੇ ਬਾਬਰ ਦੇ ਜਿਹੜੇ ਵੰਸ਼ਜ ਨੇ ਔਰੰਗਜ਼ੇਬ, ਇਹ ਵੀ ਪਰਮੇਸ਼ਰ ਨੇ ਹੀ ਦੋਵੇਂ ਬਣਾਏ ਨੇ। ਦੀਨ ਸਾ ਇਨਕੋ ਪਹਿਚਾਨੋ।
ਤੇ ਇਹਨਾਂ ਨੂੰ ਜਿਹੜਾ ਹੈ ਨਾ, ਜਿਹੜੇ ਬਾਬੇ ਵਾਲੇ ਆ, ਇਹਨਾਂ ਨੂੰ ਦੀਨ ਦਾ ਜਿਹੜਾ ਹੈ ਸ਼ਾਹ ਯਾਨੀ ਰਾਜਾ ਪਹਿਚਾਨੋ, ਦੁਨੀਪਤ ਉਨਕੋ ਅਨੁਮਾਨੋ, ਉਹਨਾਂ ਨੂੰ ਦੁਨੀਆ ਦਾ ਬਾਦਸ਼ਾਹ ਮੰਨੋ। ਜੋ ਬਾਬੇ ਕੋ ਦਾਮ ਨਾ ਦੇ ਹੈ, ਜਿਹੜੇ ਬਾਬੇ ਨੂੰ ਦਾਮ ਨਹੀਂ ਦਿੰਦੇ, ਤਿਨਕੇ ਗਹਿ ਬਾਬਰ ਕੇ ਲੈ ਹੈ, ਕਿ ਉਹਨਾਂ ਦੇ ਜਿਹੜੇ ਧਨ ਆ, ਜਿਹੜਾ ਘਰ ਆ, ਉਹ ਬਾਬਰ ਵਾਲੇ ਲੈ ਜਾਂਦੇ ਨੇ। ਦੇ ਦੇ ਤਿਨਕੋ ਬੜੀ ਸਜਾਏ, ਉਹਨਾਂ ਨੂੰ ਵੱਡੀ ਸਜ਼ਾਵਾਂ ਦਿੰਦੇ ਨੇ। ਪੁਨ ਲੈ ਹੈ ਗ੍ਰਹਿ ਲੂਟ ਬਣਾਏ, ਤੇ ਫਿਰ ਚੰਗੀ ਤਰ੍ਹਾਂ ਉਹਨਾਂ ਦੇ ਘਰ ਲੁੱਟ ਲੈਣਗੇ ਜਿਹੜੇ ਵੀ ਬਾਗੀ ਬੰਦੇ ਹਨ, ਮਾੜੇ ਬੰਦੇ ਹਨ, ਜਿਹੜੇ ਗੁਰੂ ਨੂੰ ਛੱਡ ਕੇ ਜਾਂਦੇ ਹਨ। ਤੇ ਫਿਰ ਜਿਹੜੇ ਵੀ ਫੜੇ ਗਏ, ਜਿਹੜੇ ਭੱਜੇ ਸੀ ਨਗਰ ਛੱਡ ਕੇ, ਫਿਰ ਅਹਿਦੀਆਂ ਨੇ ਉਹਨਾਂ ਨਾਲ ਬਹੁਤ ਮਾੜਾ ਵਿਵਹਾਰ ਕੀਤਾ। ਜੇ ਜੇ ਭਾਜ ਹੁਤੇ ਬਿਨ ਆਇਸ, ਕਹੋ ਅਹਿਦੀਅਨ ਕਿਨੇ ਬਤਾਇਸ, ਉਹਨੂੰ ਕਿੰਨੇ ਦੱਸਿਆ ਜਿਹੜੇ ਭੱਜ ਗਏ ਸੀ ਅਨੰਦਪੁਰ ਤੋਂ। ਮੂੰਡ ਮੂੰਡ ਕਰ ਸ਼ਹਿਰ ਫਿਰਾਏ, ਮੁੰਨ ਮੁੰਨ ਕੇ ਗੰਜੇ ਕਰਕੇ ਉਹਨਾਂ ਨੂੰ ਸ਼ਹਿਰ 'ਚ ਕੋ ਸ਼ਹਿਰ ਦੇ ਵਿੱਚ ਬੇਇੱਜ਼ਤ ਕਰਕੇ ਘੁਮਾਇਆ ਗਿਆ। ਕਾਰ ਭੇਟ ਜਨ ਲੈਨ ਸਿਧਾਏ, ਜਿੱਦਾਂ ਕਾਰ ਭੇਟ ਲੈਣ ਲਈ ਕੋਈ ਤੁਰਿਆ ਫਿਰੇ, ਮਤਲਬ ਮੰਗਤਾ ਤੁਰਿਆ ਫਿਰਦਾ, ਮੰਗਦੇ ਜਿੱਦਾਂ ਪੈਸੇ, ਉਸ ਤਰ੍ਹਾਂ ਫਿਰ ਉਹਨਾਂ ਨੂੰ ਗੰਜਾ ਕਰਕੇ ਸ਼ਹਿਰ ਦੇ ਵਿੱਚ ਫਿਰਾਇਆ ਗਿਆ। ਤੇ ਆਖਰ ਦੇ ਯੁੱਧਾਂ ਦਾ ਵਰਣਨ ਦੇ ਵਿੱਚ ਆਖਿਰ 'ਚ ਕਹਿੰਦੇ ਨੇ, ਜਿਸਨੂੰ ਸਾਜਨ ਰਾਖਸੀ ਦੁਸ਼ਮਣ ਕਵਨ ਵਿਚਾਰ। ਜਿਸ ਨੂੰ ਸਾਜਨ ਜਾਣੀ ਪਰਮਾਤਮਾ ਜਿਹੜਾ ਉਹ ਰੱਖਣ ਵਾਲਾ ਹੈ, ਦੁਸ਼ਮਣ ਦੀ ਕੀ ਮਜਾਲ ਹੈ ਉਹਦੇ ਬਾਰੇ ਕੁਛ ਕਰ ਜੇ। ਸਵੈ ਨਾ ਸਕੇ ਤਿਹ ਸ਼ਾਹ ਕੋ, ਕਿ ਉਹ ਉਹਦੀ ਪਰਛਾਈ ਨੂੰ ਵੀ ਛੂਹ ਨਹੀਂ ਸਕਦੇ। ਨਿਹਫਲ ਜਾਏ ਗਵਾਰੋ ਨਿਸ਼ਫਲ, ਜਿਹੜੇ ਮੂਰਖ ਦਾ ਜਿਹੜਾ ਯਤਨ ਹੈ ਉਹ ਨਿਸ਼ਫਲ ਜਾਏਗਾ। ਜੇ ਸਾਧੂ ਸਰਨੀ ਪਰੇ ਤਿਨਕੇ ਕਵਣ ਵਿਚਾਰ, ਜਿਹੜੇ ਸਾਧੂ ਦੇ ਸੰਤਾਂ ਦੀ ਸ਼ਰਨ 'ਚ ਪੈ ਗਏ ਉਹਨਾਂ ਦਾ ਕੀ ਵਿਚਾਰ ਕਹੀਏ। ਦੰਤ ਜੀਭ ਜਿਮ ਰਾਖ ਹੈ ਦੁਸ਼ਟ ਅਰਿਸ਼ਟ ਸੰਘਾਰ, ਦੰਦਾਂ ਵਿੱਚ ਜੀਭ ਜਿੱਦਾਂ ਰਹਿੰਦੀ ਹੈ, ਠੀਕ ਹੈ, ਉਸ ਤਰ੍ਹਾਂ ਹੀ ਉਹਨਾਂ ਦੀਆਂ ਜਿਹੜੀਆਂ ਬਿਪਤਾਵਾਂ ਜਾਂ ਜਿਹੜੇ ਜੋ ਵੀ ਕਸ਼ਟ ਵਗੈਰਾ ਨੇ ਉਹ ਜਿਹੜੇ ਨਸ਼ਟ ਹੋ ਜਾਂਦੇ ਨੇ। ਤੇ ਦੋਸਤੋ, ਤੁਹਾਨੂੰ ਇਹ ਵੀਡੀਓ ਜਾਣਕਾਰੀ ਕਿੱਦਾਂ ਦੀ ਲੱਗੀ? ਤੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਗੁਰੂ ਸਾਹਿਬ ਸਰਬਕਾਲ ਜੀ ਨੂੰ ਪਰਮਾਤਮਾ ਨੂੰ ਬੇਨਤੀ ਕਰਦੇ ਹਨ ਤੇ ਉਹ ਬੇਨਤੀ ਦੇ ਵਿੱਚ ਕੀ ਕਹਿੰਦੇ ਹਨ, ਤੇ ਉਹ ਵੀਡੀਓ ਕਾਫੀ ਜਾਣਕਾਰੀ ਵਾਲੀ ਹੈ। ਉਹਦੇ ਵਿੱਚ ਤੁਹਾਨੂੰ ਇਸ ਗੱਲ ਦਾ ਵੀ ਜਵਾਬ ਮਿਲੇਗਾ ਕਿ ਜਿਹੜਾ ਮਹਾਕਾਲ ਕਾਲਕਾ ਕਹਿੰਦੇ ਉਹਦਾ ਅਰਥ ਕੀ ਹੈ, ਕਿ ਕਾਲਕਾ ਮਤਲਬ ਦੇਵੀ ਕਾਲੀ ਹੈ ਕਿ ਹੋਰ ਕੋਈ ਹੈ। ਇਹਦਾ ਜਵਾਬ ਤੁਹਾਨੂੰ ਅਗਲੇ ਵੀਡੀਓ 'ਚ ਮਿਲੇਗਾ। ਅਗਲੇ ਵੀਡੀਓ ਜ਼ਰੂਰ ਵੇਖੋ ਦੋਸਤੋ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।